ਹੋਏ ਜਿਹੜੀ ਤੁਹਾਡਾ ਇੱਕ ਐਸਐਸਆਈ ਵੀ ਚੱਕੀ ਹੋਇਆ ਤੇ ਜਿਹੜੀ ਚੜਪੋਈ ਆ ਕਿਸਾਨਾਂ ਦੇ ਪੁਲਿਸ ਉਸ ਦਾ ਮੈਨੂੰ ਇਤਲਾਹ ਮਿਲੀ ਸੀ ਜੀ ਕਿ ਸਾਡੇ ਕੁਝ ਰਾਏਕੇ ਕੱਲਾ ਜਿਹੜਾ ਹੈਗਾ ਕਿਸਾਨ ਯੂਨੀਅਨ ਦਾ ਤੇ ਪੰਜਾਬ ਪੁਲਿਸ ਦੇ ਵਿੱਚ ਥੋੜਾ ਆਪਸੀ ਤਕਰਾਰ ਹੋਇਆਗਾ ਜਿਹਦੇ ਸਬੰਧ ਵਿੱਚ ਸਾਡੇ ਕੁਝ ਮੁਲਾਜ਼ਮ ਇੰਜਰਡ ਹੋਏ ਆ ਉਹਦੇ ਰਿਗਾਰਡਿੰਗ ਮੈਂ ਸਿਵਲ ਹਸਪੀਟਲ ਬਠਿੰਡਾ ਦੇ ਵਿੱਚ ਪਹੁੰਚਾਂਗਾ ਜਿੱਥੇ ਮੈਂ ਪਤਾ ਕੀਤਾ ਇੱਥੇ ਸਾਰਾ ਇਨਫੋਰਮੇਸ਼ਨ ਲਈ ਹੈਗੀ ਹੈਗੇ ਮੁਲਾਜ਼ਮਾਂ ਤੋਂ ਤੇ ਉੱਥੋਂ ਪਿੰਡ ਦੇ ਵਿੱਚੋਂ ਤਾਂ ਜਿਹੜਾ ਸੀਗਾ ਪਿੰਡ ਰਾਏਕੇਕਲਾਂ ਦੇ ਵਿੱਚ ਪੈਡੀ ਦੀ ਜਿਹੜੀ ਸੀ ਬੋਲੀ ਲੱਗਣ ਦੇ ਸਬੰਧ ਦੇ ਵਿੱਚ ਕਿਸਾਨ ਯੂਨੀਅਨ ਵੱਲੋਂ ਜਿਹੜਾ ਸੀ ਸਾਡਾ ਨੈਪ ਤਹਿਸੀਲਦਾਰ ਸੰਗਤ ਤੇ ਇੱਕ ਇਨਸਪੈਕਟਰ ਜਿਹੜੇ ਸੀ ਬੋਲੀ ਲਾਉਣ ਦੇ ਲਈ ਗਏ ਸੀ ਉਹਦਾ ਘਰਾਓ ਕੀਤਾ ਗਿਆ ਸੀਗਾ ਜਿਹਦੇ ਸਬੰਧ ਦੇ ਵਿੱਚ ਸਾਡੇ ਪੁਲਿਸ ਅਫਸਰ ਜਿਹੜੇ ਸਾਡੇ ਕੰਟਰੋਲ ਤੇ ਤਲਾਹ ਮਿਲੀ ਵੀ ਉੱਥੇ ਜਿਹੜਾ ਹੈਗਾ ਨੈਪ ਤਹਿਸੀਲਦਾਰ ਸਾਹਿਬ ਤੇ ਜਿਹੜਾ ਇਨਸਪੈਕਟਰ ਨੂੰ ਘੇਰਿਆ ਗਿਆਗਾ ਜਿਹਦੇ ਸਬੰਧ ਦੇ ਵਿੱਚ ਸਾਡੀ ਪੁਲਿਸ ਪਾਰਟੀ ਉੱਥੇ ਮੌਕੇ ਤੇ ਪਹੁੰਚੀ ਤਾਂ ਜਦੋਂ ਪੁਲਿਸ ਪਾਰਟੀ ਨੇ ਜਿਹੜਾ ਸੀ ਉੱਥੇ ਕਿਸਾਨ ਜੋ ਜਿਨ੍ਹਾਂ ਨੇ ਉਹਨਾਂ ਦਾ ਘਰਾਉ ਕੀਤਾ ਗਿਆ ਸੀ ਸਾਡੇ ਮੈਂ ਤਸੀਲਦਾਰ ਸਾਹਿਬ ਦਾ ਤੇ ਇਨਸਪੈਕਟਰ ਦਾ ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਬੇਨਤੀ ਕੀਤੀ ਵੀ ਜਿਹੜਾ ਹੈਗਾ ਤੁਸੀਂ ਇਹਨਾਂ ਦਾ ਘਰਾਓ ਇਹਨਾਂ ਨੂੰ ਜਿਹੜਾ ਬੰਦੀ ਬਣਾਇਆ ਗਿਆ ਇਹਨਾਂ ਨੂੰ ਛੱਡਿਆ ਜਾਵੇ ਅਸੀਂ ਜਿਹੜੀ ਤੁਹਾਡੀ ਪੈੜੀ ਦੀ ਜਿਹੜੀ ਬੋਲੀ ਹੈਗੀ ਉਹ ਰੂਲ ਦੇ ਅਨੁਸਾਰ ਜਿਹੜੀ ਹੈਗੀ ਅਸੀਂ ਬੋਲੀ ਕਰਵਾਵਾਂਗੇ ਤਾਂ ਕਿਸਾਨ ਜੁਨੀਆ ਨਾਲ ਜਿਹੜੇ ਸੀ ਉਹਨਾਂ ਨੇ ਇਸ ਗੱਲ ਤੇ ਨਹੀਂ ਸਹਿਮਤੀ ਵੀ ਕੀਤੀ ਜਿਸ ਤੇ ਥੋੜਾ ਸਾਡੇ ਮੁਲਾਜ਼ਮਾਂ ਨੇ ਉਹਨਾਂ ਨਾਲ ਕਿਹਾ ਕਿ ਇਹਨਾਂ ਨੂੰ ਜਿਹੜੇ ਬੰਦੀ ਬਣਾਏ ਗਏ ਸਾਡੇ ਅਫਸਰ ਨੇ ਕਿ ਉਹਨਾਂ ਨੂੰ ਛੱਡਿਆ ਜਾਵੇ ਤਾਂ ਇਸ ਗੱਲ ਦੇ ਵਿੱਚ ਤਕਰਾਰ ਵਧ ਗਿਆ ਤਾਂ ਉਹ ਜਿਹੜੇ ਕਿਸਾਨ ਜੁਨੀਆ ਨਾਲ ਸੀਗੇ ਉਹਨਾਂ ਨੇ ਸਾਡੇ ਤੇ ਜਿਹੜਾ ਸਾਡੀ ਪੁਲਿਸ ਪਾਰਟੀ ਦੇ ਉੱਤੇ ਉੱਥੇ ਅਟੈਕ ਕਰ ਦਿੱਤਾ ਜਿਸ ਦੇ ਵਿੱਚ ਸਾਡੇ ਕੁਝ ਮੁਲਾਜ਼ਮ ਜਿਹੜੇ ਹੈਗੇ ਆ ਜ਼ਖਮੀ ਹੋਏ ਆ ਔਰ ਸਾਡੀਆਂ ਜਿਹੜੀਆਂ ਪੁਲਿਸ ਦੀਆਂ ਗੱਡੀਆਂ ਵੀ ਉੱਥੇ ਪੰਨੀਆਂ ਗਈਆਂ ਸਰ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਜੋ ਸਾਨੂੰ ਕਾਨੂੰਨ ਅਜ਼ਾਦ ਦੇਗਾ ਜੀ ਅਸੀਂ ਉਹਨਾਂ ਦੇ ਖਿਲਾਫ ਉਸ ਤਰ੍ਹਾਂ ਦੀ ਜਿਹੜੀ ਹੈ ਕਾਰਵਾਈ ਕਰ ਰਹੇ ਹਾਂ ਫਟੇ ਵਸੀ ਕਿਹੜੀ ਚੀਜ਼ ਦੀ ਗੱਲ ਜਿਹੜਾ ਮੈਨੂੰ ਹੁਣ ਤੱਕ ਪਤਾ ਲੱਗਿਆ ਹੈ ਵੀ ਉਹ ਬੀਕੇਜੂ ਉਗਰਾਹਾਂ ਦੇ ਜਿਹੜੇ ਵਰਕਰ ਸੀਗੇ ਜਿਨ੍ਹਾਂ ਨੇ ਸਾਡੀ ਪੁਲਿਸ ਪਾਰਟੀ ਤੇ ਮਾਰ ਦੇਣ ਦੀ ਇਤਨਾ ਹਮਲਾ ਕੀ ਕੀਤਾ ਉਹਦੇ ਵਿੱਚ ਇੱਕ ਮਲਾਜ਼ਮ ਤਾਂ ਹਸਪੀਟਲ ਦੇ ਵਿੱਚ ਜਿਹੜਾ ਹੈ ਕਿ ਇੰਜਰਡ ਪਹੁੰਚ ਚੁੱਕਿਆ ਹੈਗਾ ਬਾਕੀ ਮੈਂ ਉੱਥੇ ਅਫਸਰਾਂ ਦੇ ਨਾਲ ਗੱਲਬਾਤ ਕਰ ਰਹੇ ਹਾਂ ਜੀ ਜੇ ਅਗਰ ਕੋਈ ਹੋਰ ਵੀ ਸਾਡਾ ਇੰਜਰਡ ਹੋਊਗਾ ਤੋਂ ਵੀ ਇੱਥੇ ਕਿਹੜੇ ਕਿਹੜੇ ਜਾਂਚ ਕੀਤਾਗੇ ਪੁਲਿਸ ਨੂੰ ਲੱਗਦਾ ਕਿ ਕਿਸਾਨ ਵੀ ਚੱਕੀ ਦੇ ਦੇਖੋ ਸਾਡੇ ਅਫਸਰਾਂ ਨੂੰ ਜਿਹੜਾ ਸੀ ਉੱਥੇ ਬੰਦੀ ਬਣਾਇਆ ਗਿਆਗਾ ਉਹਨਾਂ ਨੂੰ ਛਡਾਉਣ ਦੇ ਲਈ ਅਸੀਂ ਉਹਨਾਂ ਨੂੰ ਪਹਿਲਾਂ ਰਿਕੁਐਸਟ ਕੀਤੀ ਜਦੋਂ ਉਹਨਾਂ ਨੇ ਰਿਕੁਐਸਟ ਨਾਮ ਨਹੀਂ ਤਾਂ ਤੁਸੀਂ ਥੋੜਾ ਜਿਹਾ ਉਹਨਾਂ ਨੂੰ ਫੋਰਸਫੁਲੀ ਉਹਨਾਂ ਨੇ ਕਿਹਾ ਵੀ ਨਹੀਂ ਸਾਡੇ ਜਿਹੜੇ ਅਸਰ ਹੈ ਇਹਨਾਂ ਨੂੰ ਛੱਡਿਆ ਜਾਵੇ ਤਾਂ ਇਸ ਦੇ ਵਿੱਚ ਤੈਸ਼ ਦੇ ਵਿੱਚ ਆ ਕੇ ਜਿਹੜਾ ਸੀ ਸਾਡੇ ਕਿਸਾਨ ਜੁਨੀਆ ਦੇ ਜਿਹੜੇ ਵਰਕਰ ਸੀ ਜਾਂ ਉਹ ਜਿਹੜੇ ਆਗੂ ਸੀਗੇ ਉਹਨਾਂ ਨੇ ਸਾਡੇ ਤੇ ਇੱਟਾਂ ਦੇ ਨਾਲ ਜਿਹੜੇ ਸਾਡੇ ਮੁਲਾਜ਼ਮ ਸੀ ਉੱਥੇ ਇੱਟਾਂ ਦੇ ਨਾਲ ਡਾਂਗਾਂ ਦੇ ਨਾਲ ਜਿਹੜਾ ਹਮਲਾ ਕਰ ਦਿੱਤਾ ਉਹਦੇ ਜਵਾਬ ਦੇ ਵਿੱਚ ਹੋ ਸਕਦਾ ਕਿਸੇ ਤੋਂ ਉਹਨਾਂ ਦੇ ਵੀ ਸਟੋਰੀ ਅਫੇਰ ਧਰਨਾ ਚੱਲ ਰਿਹਾ ਜੀ ਪੋਸਟ ਅਪਲਾਈ ਕੀਤੀ ਗਈ ਆ ਜਾਂ ਕਿਸ ਤਰ੍ਹਾਂ ਦੀ ਕੋਈ ਗੱਲਬਾਤ ਆ ਰਹੀ ਆ ਜਿਹੜਾ ਹੁਣ ਮੈਨੂੰ ਤੱਕ ਮੈਨੂੰ ਪਤਾ ਲੱਗੇ ਵੀ ਉੱਥੇ ਜਿਹੜੀ ਪੂਰੀ ਸ਼ਾਂਤੀ ਹੈਗੀ ਆ ਕੋਈ ਧਰਨੇ ਵਾਲੀ ਵਗੈਰਾ ਗੱਲ ਤਾਂ ਨਹੀਂ ਹੈਗੀ ਉਹ ਜ ਉਹ ਉਥੇ ਹੈਗੀ ਹੈ